ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੁਕਤਸਰ ਸਾਹਿਬ ਵਿਖੇ ਘਟਨਾ ਹੋਈ ਆ ਕਿ ਬਾਂਦਰ ਸੈਨਾ ਵੱਲੋਂ ਇੱਕ ਇਕੱਲੇ ਸਿੱਖ ਨੌਜਵਾਨ ਦੀ ਜਿਹੜੀ ਕੁੱਟਮਾਰ ਕੀਤੀ ਗਈ ਆ, ਉਹ ਵੀ ਪੁਲਿਸ ਦੀ ਹਾਜ਼ਰੀ ਦੇ ਵਿੱਚ। ਤੇ ਵੇਖੋ, ਹੁਣ ਸਿੱਖ ਜਿਹੜੇ ਮੈਂ ਪੰਜਾਬ ਦੇ ਵਿੱਚ ਵੀ ਜਿਹੜੇ ਆ ਨਾ, ਉਹ ਸੇਫ ਨਹੀਂ ਰਹਿ ਗਏ। ਹੁਣ ਸਿੱਖਾਂ ਦੇ ਨਾਲ ਇੱਥੇ ਵੀ ਜਿਹੜਾ ਨਾ ਕੁੱਟਮਾਰ ਹੋਣੀ ਸ਼ੁਰੂ ਹੋ ਗਈ ਆ। ਤੇ ਜਦੋਂ ਆਪਾਂ ਵੀਡੀਓ ਵੇਖਦੇ ਆ ਵੀ ਪੁਲਿਸ ਵਾਲਾ ਜਿਹੜਾ ਆ, ਉਹ ਨੌਜਵਾਨ ਨੂੰ ਕਾਰ ਦੇ ਵਿੱਚ ਬਿਠਾ ਦਿੰਦਾ ਆ ਤੇ ਮਗਰੋਂ ਜਿਹੜੇ ਬਾਂਦਰ ਸੈਨਾ ਵਾਲੇ ਬੰਦੇ ਆ ਕੇ ਆ ਤੇ ਉਹ ਇਕੱਠੇ ਝੁੰਡ ਵਾਂਗੂ, ਜਿਵੇਂ ਇੱਕ ਸ਼ੇਰ ਨੂੰ ਕਿੰਨੇ ਕੁੱਤੇ ਪੈ ਜਾਂਦੇ ਆ ਨਾ, ਉਹਨਾਂ ਕੁੱਤਿਆਂ ਵਾਂਗੂ ਇਹਨਾਂ ਨੇ ਆ ਕੇ ਸਿੱਖ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ। ਤੇ ਜਦੋਂ ਅਹ, ਸਾਡੇ ਸਿੰਘ ਆ ਜਿਹੜੇ ਜਾਂ ਅਹ, ਕੁਝ ਸੰਪਰਦਾਵਾਂ ਦੇ ਮੁਖੀ ਆ, ਸਾਡੇ ਜਿਹੜੇ ਪ੍ਰਚਾਰਕ ਆ, ਉਹ ਰੌਲਾ ਪਾ ਪਾ ਕੇ ਕਹਿੰਦੇ ਆ ਵੀ ਸਿੰਘੋ, ਸ਼ਸਤਰਧਾਰੀ ਹੋਵੋ, ਜੇ ਤੁਹਾਡੇ ਹੱਥਾਂ ਦੇ ਵਿੱਚ ਸ਼ਸਤਰ ਹੋਊਗਾ ਨਾ ਤੇ ਇਹ ਬਾਂਦਰ ਤੁਹਾਡੇ ਤੋਂ ਸੌ ਸੌ ਫੁੱਟ ਦੂਰ ਹੋਣਗੇ, ਕਦੀ ਵੀ ਤੁਹਾਡੇ ਲਾਗੇ ਨਹੀਂ ਲੱਗਣਗੇ। ਤੇ ਬਾਕੀ ਇਹ ਜਿਹੜੀ ਘਟਨਾ ਆ, ਬੜੀ ਨਿੰਦਣਯੋਗ ਆ। ਤੇ ਆ ਆਪਾਂ ਕਈ ਵਾਰੀ ਵੇਖਦੇ ਆ ਵੀ ਜਦੋਂ ਸਾਡਾ ਕਿਤੇ ਜਿਹੜੇ ਸਿੰਘ ਸ਼ਸਤਰਧਾਰੀ ਹੁੰਦੇ ਆ, ਉਹਨਾਂ ਦਾ ਤੇ ਬਾਂਦਰ ਸੈਨਾ ਦਾ ਕਿਤੇ ਆਹਮਣਾ ਸਾਹਮਣਾ ਹੋ ਜਾਂਦਾ ਨਾ, ਤੇ ਪੁਲਿਸ ਜਿਹੜੀ ਆ ਨਾ ਸਿੰਘਾਂ ਨੂੰ ਧੱਕ ਕੇ ਪਰੇ ਲੈ ਜਾਂਦੀ ਆ ਤੇ ਬਾਂਦਰਾਂ ਦੇ ਦੁਆਲੇ ਜਿਹੜਾ ਗੋਲ ਧਾਰਾ ਬਣਾ ਕੇ ਖੜ ਜਾਂਦੀ ਆ। ਪਿਛਲੇ ਸਾਲ ਦੇ ਵਿੱਚ ਕਚਹਿਰੀ ਦੇ ਵਿੱਚ ਸਾਡਾ ਸੂਰੀ ਦੇ ਮੁੰਡਿਆਂ ਦੇ ਨਾਲ ਆਹਮਣਾ ਸਾਹਮਣਾ ਹੋ ਗਿਆ ਕਿਸੇ ਗੱਲ ਤੋਂ। ਉਹਨੇ ਬਹੁਤ ਭੱਦੇ ਲਫ਼ਜ਼ ਜਿਹੜੇ ਬੋਲੇ ਤੇ ਸੂਰੀ ਦੇ ਮੁੰਡੇ ਨੇ ਪਿਸਤੌਲ ਇਸ ਤਰ੍ਹਾਂ ਲਹਿਰਾਇਆ ਹੱਥ ਦੇ ਵਿੱਚ ਫੜ ਕੇ। ਤੇ ਜਦੋਂ ਸਾਨੂੰ ਪਤਾ ਲੱਗਦਾ, ਅਸੀਂ ਗਾਂਹ ਹੁੰਦੇ ਆ, ਤਿੰਨ ਚਾਰ ਸਿੰਘ ਅਸੀਂ ਗਾਂਹ ਹੁੰਦੇ ਆ ਤੇ ਸੂਰੀ ਦੇ ਮੁੰਡੇ ਨੂੰ ਆਪਾਂ ਲਲਕਾਰਾ ਮਾਰਦੇ ਆ, ਤੇ ਉਹ ਵੀਡੀਓ ਅੱਜ ਵੀ ਮੈਨੂੰ ਪਈ ਆ ਵੀ ਪੁਲਿਸ ਵਾਲੇ ਸਾਨੂੰ ਘੇਰ ਕੇ ਤੇ ਪਿੱਛਾਂ ਨੂੰ ਧੱਕਣਾ ਸ਼ੁਰੂ ਕਰ ਦਿੰਦੇ ਆ ਤੇ ਸੂਰੀ ਦੇ ਮੁੰਡਿਆਂ ਨੂੰ ਉੱਥੋਂ ਕੱਢ ਕੇ ਲੈ ਜਾਂਦੇ ਆ। ਤੇ ਵੇਖੋ ਕਿੱਡਾ ਦੋਹਰਾ ਜਿਹੜਾ ਚਰਿੱਤਰ ਆ, ਦੋਹਰਾ ਕਾਨੂੰਨ ਆ ਵੀ ਜਦੋਂ ਕਿਤੇ ਸਿੰਘ ਇਹਨਾਂ ਬਾਂਦਰਾਂ ਵੱਲ ਨੂੰ ਵੱਧਦੇ ਆ ਤੇ ਉਦੋਂ ਪੁਲਿਸ ਇਹਨਾਂ ਨੂੰ ਬਚਾ ਲੈਂਦੀ ਆ। ਤੇ ਜੇ ਅੱਜ ਦੀ ਜਿਹੜੀ ਆਪਾਂ ਘਟਨਾ ਵੇਖਦੇ ਆ ਮੁਕਤਸਰ ਸਾਹਿਬ ਦੀ, ਤੇ ਉੱਥੇ ਸਿੱਖ ਨੌਜਵਾਨ ਨੂੰ ਬਚਾਉਣ ਵਾਸਤੇ ਪੁਲਿਸ ਵਾਲੇ ਅੱਗੇ ਨਹੀਂ ਆਏ ਤੇ ਬਾਂਦਰ ਜਿਹੜੇ ਆ ਪੰਜਾਬ ਦੇ ਵਿੱਚ ਹੀ ਵੇਖ ਲਓ ਵੀ ਉਹ ਮੁੰਡੇ ਦੇ ਨਾਲ ਕੀ ਹਾਲ ਕੀਤਾ ਇਕੱਲੇ ਨੂੰ ਫੜ ਕੇ ਕਿੰਨਿਆਂ ਜਾਣਿਆਂ ਨੇ। ਤੇ ਮੈਂ ਇੱਕ ਬਾਂਦਰ ਸੈਨਾ ਨੂੰ ਚੈਲੰਜ ਕਰਦਾ ਵਾਂ, ਵੈਸੇ ਤੇ ਮੈਂ ਬੜੀ ਵਾਰੀ ਕਿਹਾ ਵਾ ਵੀ ਤੁਸੀਂ ਸਾਲਿਓ ਹਰਾਮ ਦੇ ਹੋ, ਤੁਸੀਂ ਮੁਗਲਾਂ ਦੀਆਂ ਨਸਲਾਂ ਹੋ, ਮੁਗਲਾਂ ਦੀਆਂ। ਜੇ ਤੁਹਾਡੇ 'ਚ ਜੁਰਤ ਹੈਗੀ ਹੈ ਨਾ ਤੇ ਕਿਤੇ ਇੱਕ ਵਾਰੀ ਟਾਈਮ ਬੰਨ੍ਹ ਕੇ ਆ ਜਾਓ। ਤੁਸੀਂ ਕਦੀ ਵੀ ਨਹੀਂ ਆਏ, ਤੁਹਾਡੇ 'ਚ ਇੰਨੀ ਜੁਰਤ ਨਹੀਂ, ਤੁਸੀਂ ਆ ਜਾਓ। ਤੁਸੀਂ ਤੇ ਉਹ ਲੋਕ ਆਪਣੇ ਆਪ ਨੂੰ ਬਚਾਉਣ ਵਾਸਤੇ ਨਾ, ਤੁਸੀਂ ਬਾਂਦਰ ਸੈਨਾ ਵਾਲਿਓ, ਤੁਹਾਡੇ ਵੱਡਿਆਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਅਕਬਰ ਨੂੰ ਜੋਧਾ ਬਾਈ ਦੇਤੀ ਸੀ ਆਪਣੀ ਧੀ, ਵੀ ਸਾਡੀ ਧੀ ਲੈ ਜਾ ਤੇ ਸਾਨੂੰ ਬਖਸ਼ ਦੇ। ਇੱਕ ਧੀ ਨਹੀਂ ਦਿੱਤੀ, ਬੜਿਆਂ ਜਾਣਿਆਂ ਨੇ ਦਿੱਤੀ ਸੀ। ਜਦੋਂ ਕਦੇ ਤੁਹਾਨੂੰ ਛੱਤਰ ਵਰਨ ਲੱਗਦਾ ਨਾ ਤਾਂ ਮੁੜ ਕੇ ਬਾਂਦਰ ਸੈਨਾ ਵਾਲੇ ਜਿਹੜੇ ਆ ਇਹ ਆਪਣੀਆਂ ਔਰਤਾਂ ਨੂੰ ਗਾਂਹ ਕਰ ਦਿੰਦੇ ਆ।
ਤੇ ਮੈਂ ਤੇ ਸਭ ਨੂੰ ਪਤਾ ਵੀ ਮੈਂ ਅੰਮ੍ਰਿਤਸਰ ਸਾਹਿਬ ਤੋਂ ਬੋਲਦਾ ਵਾਂ, ਤੇ ਬਾਂਦਰ ਸੈਨਾ ਦੇ ਜਿੰਨੇ ਵੀ ਗਰੁੱਪ ਆ, ਇਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਹੋਊਗਾ। ਤੇ ਜੇ ਜੁਰਤ ਹੈਗੀ ਨਾ, ਜੇ ਇੱਕ ਵਾਰੀ ਟਾਈਮ ਦੇ ਕੇ ਆ ਜਾਓ, ਫਿਰ ਤੁਹਾਨੂੰ ਦੱਸਾਂਗੇ ਕੀ ਭਾਅ ਵਿਕਦੀ ਹੈ। ਇਹ ਨਹੀਂ ਹੁੰਦਾ ਵੀ ਤਿੰਨ ਚਾਰ ਕੁੱਤੇ ਤੁਸੀਂ ਰਲ ਕੇ, ਦਸ ਪੰਦਰਾਂ ਕੁੱਤੇ ਰਲ ਕੇ ਤੇ ਕਿਤੇ ਨੌਜਵਾਨ ਦੇ ਉੱਤੇ ਹਮਲਾ ਕਰ ਦੋ। ਕਿਤੇ ਟਾਈਮ ਦੇ ਕੇ ਆਓ ਤੇ ਫਿਰ ਤੁਹਾਨੂੰ ਦੱਸੀਏ ਕੀ ਭਾਅ ਵਿਕਦੀ ਹੈ। ਤੇ ਅੱਜ ਤੋਂ ਪਹਿਲਾਂ ਸਿੰਘਾਂ ਨੇ ਤੁਹਾਨੂੰ ਬੜੀ ਵਾਰੀ ਵਿਖਾਇਆ ਵਾ। ਤੇ ਇੰਨੀਆਂ ਕੁ ਬੇਨਤੀਆਂ ਵਾ। ਤੇ ਪੁਲਿਸ ਪ੍ਰਸ਼ਾਸਨ ਵੀ ਹੁਣ ਤੁਸੀਂ ਵੇਖ ਲਿਓ ਵੀ ਕੋਈ ਕਾਰਵਾਈ ਨਹੀਂ ਹੋਣੀ। ਉਹ ਬੰਦੇ ਨੇ ਜਿਹੜਾ ਵੀ ਉਹ ਬਾਂਦਰਾਂ ਦਾ ਜਿਹੜਾ ਪ੍ਰਧਾਨ ਸੀਗਾ, ਉਹਨੇ ਗੱਡੀ ਦੇ ਵਿੱਚ ਉਹਨੂੰ ਨੌਜਵਾਨ ਨੂੰ ਖਿੱਚਿਆ ਵਾ ਬਾਹਰ। ਤੇ ਕਿੰਨੀ ਉਹਨਾਂ ਦੀ ਗਿਣਤੀ ਸੀ ਇਕੱਲੇ ਨੌਜਵਾਨ ਤੇ ਖਾਕੀ ਪੁਲਿਸ ਵਾਲੇ ਜਿਹੜੇ ਆ ਨਾ, ਖਾਕੀ ਵਰਦੀ ਵਾਲੇ, ਕੋਲ ਖੜ ਕੇ ਤਮਾਸ਼ਾ ਵੇਖਦੇ ਸੀਗੇ। ਹੁਣ ਜੇ ਸਾਡਾ ਸਬਰ ਵੇਖਣਾ ਤੇ ਵੇਖੋ, ਜਦੋਂ ਵੀ ਸਿੰਘਾਂ ਨੇ ਕਿਤੇ ਮੋਰਚਾ ਲਾਇਆ ਹੋਵੇ, ਕਿਤੇ ਰਾਹ ਬੰਦ ਕੀਤਾ ਹੈ, ਕਦੀ ਕਿਸੇ ਰਾਹਗੀਰ ਨੂੰ ਹੱਥ ਤੱਕ ਨਹੀਂ ਲਾਇਆ, ਕੱਲੇ ਨੂੰ ਤੇ ਕਦੀ ਕਿਸੇ ਨੂੰ ਕੁਝ ਨਹੀਂ ਕਿਹਾ। ਤੇ ਤੁਸੀਂ ਵੇਖ ਸਕਦੇ ਹੋ ਕਿਸਾਨ ਸੰਘਰਸ਼ ਕਿੰਨਾ ਚਿਰ ਚੱਲਿਆ, ਉਹਦੇ ਵਿੱਚ ਵੀ ਪੱਗਾਂ ਵਾਲੇ ਬੈਠੇ ਸੀਗੇ। ਜੇ ਕੋਈ ਜਿੱਦ ਵੀ ਕਰਦਾ ਸੀ ਤੇ ਉਹਨੂੰ ਵੀ ਹੱਥ ਜੋੜ ਦਿੰਦੇ ਸੀਗੇ ਕਿ ਭਾਈ ਨਹੀਂ। ਤੇ ਜੇ ਕੋਈ ਮਜਬੂਰੀ ਵਸ ਕਿਸੇ ਦੀ ਵਿਆਹ ਸ਼ਾਦੀ ਸੀਗੀ, ਕੋਈ ਬਿਮਾਰ ਸੀਗਾ, ਕਿਸੇ ਨੇ ਇਲਾਜ ਕਰਾਉਣ ਜਾਣਾ ਸੀਗਾ, ਤੇ ਉਹਨੂੰ ਉਹ ਜਾਣ ਦਿੰਦੇ ਸੀਗੇ, ਉਹਦੇ ਨਾਲ ਬਹਿਸ ਨਹੀਂ ਕਰਦੇ, ਨਾ ਹੀ ਉਹਨੂੰ ਮੰਦਾ ਚੰਗਾ ਬੋਲਦੇ। ਤੇ ਤੁਹਾਡੀ ਕੰਜਰ ਦੇ ਉਹ ਆਹ ਕਰਤੂਤ ਆ ਵੀ ਇਕੱਲੇ ਨੌਜਵਾਨ ਨੂੰ ਤੁਸੀਂ ਫੜ ਲਿਆ। ਤੇ ਜੇ ਤੁਹਾਡੇ 'ਚ ਜੁਰਤ ਆ, ਜਦੋਂ ਮਰਜ਼ੀ ਟਾਈਮ ਪਾ ਕੇ ਆ ਜਾਓ, ਫਿਰ ਤੁਹਾਨੂੰ ਦੱਸਾਂਗੇ। ਪੁਲਿਸ ਦੇ ਜ਼ੋਰ ਦੇ ਉੱਤੇ ਤੇ ਤੁਸੀਂ ਦਾਦਾਗਿਰੀ ਕਰਦੇ ਹੋ। ਕੋਈ ਬਾਂਦਰ ਸੈਨਾ ਦਾ ਪ੍ਰਧਾਨ ਐਸਾ ਨਹੀਂ ਜਿਹਦੇ ਉੱਤੇ ਕੇਸ ਨਾ ਹੋਣ। ਕੋਈ ਫਿਰੌਤੀਆਂ ਲੈਣ ਡਿਆ, ਕੋਈ ਚਕਲੇ ਚਲਾਉਣ ਡਿਆ, ਕੋਈ ਕੁਝ ਕਰਨ ਡਿਆ ਵਾ, ਕਿਸੇ ਨੇ ਚੋਰੀਆਂ ਕੀਤੀਆਂ, ਕੋਈ ਚੋਰੀ ਦੀਆਂ ਗੱਡੀਆਂ ਵੇਚਣ ਡਿਆ ਵਾ। ਤੇ ਪੰਜਾਬ ਦੀ ਪੁਲਿਸ ਉਹਨਾਂ ਨੂੰ ਵੇਖੋ ਵੀ ਕੀ ਉਹਨਾਂ ਦੇ ਕੁੱਤੇ ਜਿੰਨੀ ਔਕਾਤ ਨਹੀਂ ਗੀ ਤੇ ਉਹਨਾਂ ਨੂੰ ਗਨਮੈਨ ਦਿੱਤੇ ਆ। ਜਿਹੜੇ ਬੰਦਾ ਕਿਸੇ ਪੁਲਿਸ ਮੁਲਾਜ਼ਮ ਨੂੰ ਚਾਹ ਤੱਕ ਨਹੀਂ ਇਹ ਪਿਆ ਸਕਦੇ। ਕਿੰਨੀ ਵਾਰੀ ਆਪਾਂ ਸੁਣਿਆ ਵਾ ਕਿ ਇੱਕ ਲੁਧਿਆਣੇ ਤੋਂ ਉਹ ਹੈਗਾ ਵਾ, ਬਾਂਦਰ ਜਿਹਾ ਹੈਗਾ ਤੇ ਪੱਗ 'ਚ ਸਿਰ ਫਸਾਈ ਆ। ਉਹਦੇ ਗਨਮੈਨਾਂ ਨੇ ਕਈ ਵਾਰੀ ਕਿਹਾ ਵੀ ਇਹ ਸਾਨੂੰ ਆਂਹਦਾ ਵਾ ਵੀ ਆਪ ਵੀ ਤੁਸੀਂ ਉੱਥੋਂ ਗੁਰਦੁਆਰਾ ਸਾਹਿਬ ਤੋਂ ਲੰਗਰ ਛਕੋ ਤੇ ਮੇਰੇ ਵਾਸਤੇ ਵੀ ਲੈ ਆਓ। ਇੱਕ ਗੁਰਦਾਸਪੁਰ ਤੋਂ ਹੈ ਚਵਲ ਜਿਹਾ, ਉਹਦੇ ਕੋਲ ਇੱਕ ਸਕੂਟਰੀ ਰੱਖਣ ਦੀ ਔਕਾਤ ਨਹੀਂ ਗੀ ਤੇ ਉਹਨੂੰ ਪਾਇਲਟ ਜਿਪਸੀਆਂ ਤੱਕ ਦਿੱਤੀਆਂ। ਆਹ ਤੁਹਾਡੀਆਂ ਔਕਾਤਾਂ ਵਾ। ਜੇ ਹੋਈ ਜ਼ਰੂਰਤ ਤੇ ਜਦੋਂ ਮਰਜ਼ੀ ਟਾਈਮ ਪਾ ਲਿਓ, ਤੁਹਾਨੂੰ ਦੱਸ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।